ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ, ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਆਪਣੇ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਲੈ ਵੀ ਅੱਜ ਆਪਾਂ ਗੱਲਬਾਤ ਕਰਾਂਗੇ ਗਾਜਰਾਂ ਦੀ ਤੇ ਤਰੀਕ ਅੱਜ 23 ਅਗਸਤ 2025। ਪਹਿਲਾਂ ਆਪਾਂ ਜਿਹੜੀਆਂ ਗਾਜਰਾਂ ਸੀਗੀਆਂ 10 ਤਰੀਕ ਨੂੰ ਲਾਉਣ ਲੱਗੇ ਸੀ, 10 ਅਗਸਤ ਨੂੰ, ਤੇ ਪਰ ਉਦੋਂ ਕੀ ਸੀ, ਗਰਮੀ ਥੋੜ੍ਹੀ ਜਿਹੀ ਜ਼ਿਆਦਾ ਸੀਗੀ। ਗਰਮੀ ਜ਼ਿਆਦਾ ਹੋਣ ਕਰਕੇ ਵੀ ਐਂ ਸੀ ਵੀ ਯਾਰ ਗਾਜਰਾਂ ਹੋ ਸਕਦਾ ਵੀ ਘੱਟ ਹੋਣ, ਤੇ ਹੁਣ ਜਿਹੜਾ ਮੌਸਮ ਆ ਥੋੜ੍ਹਾ ਜਿਹਾ ਉਦੋਂ ਫਰਕ ਪੈ ਗਿਆ ਗਾ। ਤੇ ਅੱਜ ਆਪਾਂ 13-14 ਦਿਨ ਰੁਕ ਕੇ ਜਿਹੜੀਆਂ ਗਾਜਰਾਂ ਹੁਣ ਲਾਉਣ ਲੱਗੇ ਆ ਘਰ ਦੇ ਵਿੱਚ। ਸਾਰਿਆਂ ਤੋਂ ਪਹਿਲਾਂ ਜਿਹੜੀ ਗੱਲਬਾਤ ਆਉਂਦੀ ਆ ਉਹ ਬੀਜ ਦੀ ਆਉਂਦੀ ਆ। ਜਿਹੜਾ ਬੀਜ ਆਪਾਂ ਇਸ ਤਰ੍ਹਾਂ ਦਾ ਲੈ ਕੇ ਆਏ ਆ। ਆ ਬਈ ਜ਼ੂਮ ਕਰਕੇ ਥੋੜ੍ਹਾ ਜਿਹਾ ਦਿਖਾ ਦਿਓ। ਜਿਹੜਾ ਇਹ ਗਾਜਰਾਂ ਦਾ ਬੀਜ ਆ, ਆਪਾਂ ਖੋਲ੍ਹ ਕੇ ਵੀ ਤੁਹਾਨੂੰ ਦਿਖਾ ਦਿੰਨੇ ਆ। ਇਸ ਤਰ੍ਹਾਂ ਦਾ ਜਿਹੜਾ ਬੀਜ ਆ, ਉਹ ਵਧੀਆ ਕੁਆਲਿਟੀ ਦਾ ਜਿਹੜਾ ਬੀਜ ਆ ਉਹ ਲੈ ਕੇ ਆਉਣਾ, ਤਾਂ ਕਿ ਬੀਜ ਨੂੰ ਜਰਮੀਨੇਸ਼ਨ ਹੋਣ ਦੇ ਵਿੱਚ ਕੋਈ ਦਿੱਕਤ ਨਾ ਹੋਵੇ। ਜੇ ਆਪਾਂ ਸਟਾਰਟਿੰਗ ਹੀ ਮਾੜੀ ਕਰ ਦਿਆਂਗੇ, ਉਹਦੇ ਨਾਲ ਕੀ ਆ, ਜਿਹੜੀ ਆਪਣੀ ਫਸਲ ਆ, ਜਿਹੜੀ ਆਪਣੀ ਸਬਜ਼ੀ ਆ, ਉਹ ਵਧੀਆ ਨਹੀਂ ਹੋਣੀ। ਉਸ ਤੋਂ ਬਾਅਦ ਬਾਈ ਗੱਲਬਾਤ ਆਉਂਦੀ ਆ ਵਾਹਣ ਦੀ। ਜਿਹੜੀ ਆਪਣੀ ਮਿੱਟੀ ਆ ਉਹ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਆ? ਮਿੱਟੀ ਬਿਲਕੁਲ ਨਾ ਖੇਤੀਯੋਗ ਹੋਣੀ ਚਾਹੀਦੀ ਆ। ਉਹਦੇ ਵਿੱਚ ਗਾਜਰਾਂ ਲਾਉਣ ਤੋਂ ਪਹਿਲਾਂ ਗੋਹੇ ਦੀ ਖਾਦ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਲਾ ਲੈਣਾ। ਜਿਵੇਂ ਆਹ ਕਿਆਰੀ ਦਾ ਜਿਹੜਾ ਸਾਈਜ਼ ਆ ਕੋਈ ਜ਼ਿਆਦਾ ਵੱਡਾ ਵੀ ਨਹੀਂ ਹੈਗਾ, ਆਪਣੇ ਕੋਲ ਜਿੰਨੀ ਸਪੇਸ ਘਰ ਦੇ ਵਿੱਚ ਹੈਗੀ ਸੀ ਆਪਾਂ ਉਨੀ ਕੁ ਲਾਉਣ ਲੱਗੇ ਆ। ਇਸ ਕਿਆਰੀ ਦੇ ਵਿੱਚ ਆਪਾਂ ਦੋ ਤਿੰਨ ਬੱਠਲ ਜਿਹੜੇ ਰੂੜੀ ਦੀ ਖਾਦ ਦੇ ਪਾ ਲਏ ਸੀ ਤੇ ਉਹਨੂੰ ਚੰਗੀ ਤਰ੍ਹਾਂ ਗੁੱਡ ਗਡਾਈ ਕਰਤਾ ਸੀਗਾ ਤੇ ਪਾਣੀ ਵੀ ਪਹਿਲਾਂ ਲਾਤਾ ਸੀਗਾ। ਗੁੱਡ ਗਡਾਈ ਕਰਨ ਤੋਂ ਬਾਅਦ ਇਹਨੂੰ ਨਾ ਕੀ ਕਰਨਾ, ਚੰਗੀ ਤਰ੍ਹਾਂ ਗੋਡੀ ਪਾ ਲੈਣੀ ਇਹਦੀ। ਜਿੰਨੀ ਆਪਾਂ ਇਹਦੀ ਗਡਾਈ ਕਰ ਸਕਦੇ ਆ ਕਹੀ ਦੇ ਨਾਲ, ਓਨੀ ਇਹਦੀ ਵਧੀਆ ਜਿਹੜੀ ਗਡਾਈ ਆ ਉਹ ਚੰਗੀ ਤਰ੍ਹਾਂ ਕਰ ਲਿਓ। ਗਡਾਈ ਦੇ ਵਿੱਚ ਊਣਤਾਈ ਨਹੀਂ ਹੋਣੀ ਚਾਹੀਦੀ। ਜਿੰਨਾ ਜਿਹੜਾ ਆਪਣੀ ਕਿਆਰੀ ਆ, ਜਿਹੜਾ ਆਪਣਾ ਵਾਹਣ ਆ, ਜਿਹੜੀ ਆਪਣੀ ਮਿੱਟੀ ਆ, ਇਹ ਪੋਲੀ ਹੋਊਗੀ ਤੇ ਓਨਾ ਹੀ ਜਿਹੜੀਆਂ ਆਪਣੀ ਜਿਹੜੀ ਫਸਲ ਆ, ਜਿਹੜੀ ਆਪਾਂ ਸਬਜ਼ੀ ਉਹਦੇ ਵਿੱਚ ਲਾਵਾਂਗੇ। ਜਿਵੇਂ ਖਾਸ ਕਰਕੇ ਗਾਜਰਾਂ ਨੂੰ ਪੋਲੇ ਵਾਹਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ, ਕਿਉਂਕਿ ਜਿੰਨਾ ਪੋਲਾ ਹੋਊਗਾ ਤੇ ਓਨਾ ਹੀ ਜਿਹੜੀਆਂ ਗਾਜਰਾਂ ਉਹਨਾਂ ਦੀ ਗਰੋਥ ਵਧੀਆ ਹੋਊਗੀ। ਲੈ ਵੀ ਆਪਾਂ ਕਿਆਰੀ ਨੂੰ ਚੰਗੀ ਤਰ੍ਹਾਂ ਗੁੱਡ ਲਿਆ ਸੀਗਾ। ਉਸ ਤੋਂ ਬਾਅਦ ਕੀ ਕਰਨਾ ਬਾਈ, ਜਿਹੜੇ ਆਹ ਆਪਾਂ ਜਿਵੇਂ ਹੁਣ ਰੂੜੀ ਦੀ ਖਾਦ ਇਹਦੇ ਵਿੱਚ ਪਾਈ ਆ, ਇਹਦੇ ਵਿੱਚ ਇਸ ਤਰ੍ਹਾਂ ਦਾ ਨਾ ਜਿਹੜਾ ਕਚਰਾ ਹੁੰਦਾ, ਜਿਵੇਂ ਪੋਲੀਥੀਨ ਵਗੈਰਾ ਹੋ ਗਏ ਜਾਂ ਕਈ ਵਾਰੀ ਕੋਈ ਹੋਰ ਚੀਜ਼ ਹੁੰਦੀ ਆ, ਉਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਸਾਰੀ ਕਿਆਰੀ ਦੇ ਵਿੱਚ ਮਾਰ ਲੈਣਾ ਚੰਗੀ ਤਰ੍ਹਾਂ ਨਿਗਾਹ, ਤੇ ਇਹਨਾਂ ਨੂੰ ਸਾਰੇ ਕਚਰੇ ਨੂੰ ਬਾਹਰ ਕੱਢ ਦੇਣਾ। ਕਿਆਰੀ ਨੂੰ ਚੰਗੀ ਤਰ੍ਹਾਂ ਪੱਧਰਾ ਕਰ ਲੈਣਾ ਇਸ ਤਰ੍ਹਾਂ, ਤਾਂ ਕਿ ਪਾਣੀ ਲਾਉਣ ਦੇ ਵਿੱਚ ਆਪਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਹੋਵੇ। ਜੇ ਉੱਚੀ ਨੀਵੀਂ ਹੋਊਗੀ, ਉੱਚੀ ਨੀਵੀਂ ਦੇ ਵਿੱਚ ਪਾਣੀ ਦੇ ਵਿੱਚ ਲਾਉਣ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਹੁੰਦੀ ਆ, ਕਿਉਂਕਿ ਇੱਕ ਪਾਸੇ ਜ਼ਿਆਦਾ ਖੜ੍ਹ ਜੂਗਾ, ਇੱਕ ਪਾਸੇ ਖੜੂਗਾ ਘੱਟ। ਇਹ ਵੀ ਕਿਆਰੀ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਪੱਧਰਾ ਕਰ ਲਿਆ ਸੀਗਾ। ਹੁਣ ਇਹਦੇ ਵਿੱਚ ਨਾ ਆਪਾਂ ਐਡੀਆਂ ਐਡੀਆਂ ਕਮ ਸੇ ਕਮ ਆਹ ਸਾਈਜ਼ ਦੀਆਂ ਜਿਹੜੀਆਂ ਵੱਟਾਂ ਉਹ ਬਣਾ ਦਿਆਂਗੇ। ਇਸ ਤਰ੍ਹਾਂ ਕਰਕੇ ਕਹੀ ਦੇ ਨਾਲ ਤੁਸੀਂ ਕਿਸੇ ਵੀ ਚੀਜ਼ ਦਾ ਇਸਤੇਮਾਲ ਕਰ ਸਕਦੇ ਹੋ। ਆਪਾਂ ਕਹੀ ਦੇ ਨਾਲ ਛੋਟੀਆਂ ਛੋਟੀਆਂ ਜਿਹੜੀਆਂ ਵੱਟਾਂ ਉਹ ਬਣਾ ਦਿਆਂਗੇ। ਜ਼ਿਆਦਾ ਉੱਚੀ ਨਹੀਂ ਕਰਨੀ ਵੱਟ, ਚੌੜੀ ਆਪਾਂ ਕਰ ਸਕਦੇ ਹਾਂ ਇਸ ਤਰ੍ਹਾਂ।
ਲਓ ਜੀ, ਇਸ ਤਰ੍ਹਾਂ ਦੀਆਂ ਜਿਹੜੀਆਂ ਵੱਟਾਂ ਜਿੰਨੀ ਕੁ ਆਪਣੀ ਕਿਆਰੀ ਹੈਗੀ ਆ, ਉਸ ਹਿਸਾਬ ਨਾਲ ਬਣਾ ਲੈਣੀਆਂ। ਤੇ ਬਣਾਉਣ ਤੋਂ ਬਾਅਦ ਨਾ ਐ ਮਾੜਾ ਮਾੜਾ ਉੱਪਰ ਕਹੀ ਫੇਰਦੇ ਰਹਿਣਾ, ਤਾਂ ਕਿ ਜ਼ਿਆਦਾ ਉੱਚੀ ਨਾ ਹੋਵੇ। ਮੋਟੀ ਆਪਾਂ ਕਰਾਂਗੇ, ਉੱਚੀ ਜ਼ਿਆਦਾ ਨਹੀਂ ਕਰਨੀ। ਇਸ ਤਰ੍ਹਾਂ ਵੱਟਾਂ ਬਣਾ ਲੈਣੀਆਂ। ਪਹਿਲਾਂ ਆਪਾਂ ਕੀ ਕਰਦੇ ਹੁੰਦੇ ਸੀਗੇ, ਵੱਟਾਂ ਦੇ ਉੱਪਰ ਜਿਹੜੀਆਂ ਸਬਜ਼ੀਆਂ ਉਹ ਬਹੁਤ ਘੱਟ ਲਾਉਂਦੇ ਸੀ। ਜਿਹੜੇ ਸਫਲ ਕਿਸਾਨ ਸੀਗੇ, ਉਹ ਤਾਂ ਵੱਟਾਂ ਦੇ ਉੱਪਰ ਜਿਹੜੀਆਂ ਸਬਜ਼ੀਆਂ ਲਾ ਆਉਂਦੇ ਹੁੰਦੇ ਸੀਗੇ। ਪਰ ਕੀ ਆ, ਜਿਹੜੇ ਆਪਣੇ ਵਰਗੇ ਜਿਹੜੇ ਨਾਰਮਲ ਕਿਸਾਨ ਸੀਗੇ, ਉਹਨਾਂ ਨੂੰ ਇਸ ਚੀਜ਼ ਦੇ ਬਾਰੇ ਨੌਲੇਜ ਨਹੀਂ ਹੁੰਦੀ ਸੀਗੀ। ਅੱਜ ਕੱਲ੍ਹ ਕੀ ਆ, ਟੈਕਨੋਲੋਜੀ ਦਾ ਜ਼ਮਾਨਾ, ਹਰ ਇੱਕ ਬੰਦੇ ਨੇ ਸਬਜ਼ੀ ਲਾਉਣ ਦਾ ਜਿਹੜਾ ਤਰੀਕਾ ਉਹ ਸਿੱਖ ਲਿਆ। ਜਿਹੜੀਆਂ ਗਾਜਰਾਂ ਪਲੇਨ ਵਾਹਣ ਦੇ ਵਿੱਚ ਨਹੀਂ ਲਾਉਣੀਆਂ, ਪਲੇਨ ਦੇ ਵਿੱਚ ਵੀ ਵਧੀਆ ਹੋ ਜਾਂਦੀਆਂ, ਬਟ ਕੀ ਆ, ਵੱਟਾਂ ਦੇ ਉੱਪਰ ਜਿਹੜਾ ਜ਼ਿਆਦਾ ਬੈਨੀਫਿਟ ਹੁੰਦਾ ਉਸ ਚੀਜ਼ ਦਾ। ਜਿਹੜੀ ਮਿੱਟੀ ਆ, ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਕਮ ਸੇ ਕਮ ਮਿੱਟੀ ਦੇ ਵਿੱਚ ਇੰਨੀ ਗਿੱਲ ਹੋਣੀ ਚਾਹੀਦੀ ਆ, ਇੰਨੀ ਗਿੱਲ ਆ ਜਿਵੇਂ ਤੁਸੀਂ ਸਾਹਮਣੇ ਦੇਖੀ ਜਾਂਦੇ ਹੋ, ਇੰਨੀ ਗਿੱਲ ਹੋਣੀ ਜ਼ਰੂਰੀ ਆ। ਆਹਾ, ਇਸ ਤੋਂ ਘੱਟ ਗਿੱਲ ਜਿਹੜੀ ਆ ਉਹ ਨਹੀਂ ਹੋਣੀ ਚਾਹੀਦੀ। ਜੇਕਰ ਆਪਣਾ ਵਾਹਣ ਸੁੱਕਾ ਗਾ ਤਾਂ ਗਾਜਰਾਂ ਉਹਦੇ ਵਿੱਚ ਘੱਟ ਉੱਗਣਗੀਆਂ। ਲੈ ਵੀ ਆਪਣੀਆਂ ਵੱਟਾਂ ਹੋ ਗਈਆਂ ਰੈਡੀ। ਵੱਟਾਂ ਜਿਹੜੀਆਂ ਕਮ ਸੇ ਕਮ ਇੰਨੀਆਂ ਇੰਨੀਆਂ ਮੋਟੀਆਂ ਹੋਣੀਆਂ ਚਾਹੀਦੀਆਂ, ਇੰਨੀਆਂ ਇੰਨੀਆਂ, ਜ਼ਿਆਦਾ ਉੱਚੀਆਂ ਨਾ ਹੋਣ। ਜੇਕਰ ਆਪਣੀ ਜਿਹੜੀ ਵੱਟ ਆ ਜ਼ਿਆਦਾ ਉੱਚੀ ਆ ਤਾਂ ਉਹਦੇ ਉੱਪਰ ਐਂ ਆਹ ਕਰਕੇ ਹੱਥ ਮਾਰ ਦੇਣਾ, ਇਸ ਤਰ੍ਹਾਂ, ਇਸ ਤਰ੍ਹਾਂ ਮਾਰ ਕੇ ਹੱਥ ਚੰਗੀ ਤਰ੍ਹਾਂ ਇਹਨੂੰ ਰੈਡੀ ਕਰ ਲੈਣਾ। ਜੇਕਰ ਜਿਹੜੇ ਆ ਡਲੇ ਡੁਲੇ ਆ, ਇਹਨਾਂ ਨੂੰ ਚੰਗੀ ਤਰ੍ਹਾਂ ਹੱਥ ਨਾਲ ਹੀ ਭੋਰ ਦੇਣਾ। ਕਿਸੇ ਪ੍ਰਕਾਰ ਦਾ ਪੋਲੋਥੀਨ ਵਗੈਰਾ, ਧਾਗੇ ਧੂਗੇ ਕੁਛ ਵੀ ਵੱਟ ਦੇ ਵਿੱਚ ਨਹੀਂ ਹੋਣਾ ਚਾਹੀਦਾ। ਜੇਕਰ ਹੁੰਦਾ, ਜਿਵੇਂ ਇਸ ਤਰ੍ਹਾਂ ਦੀਆਂ ਜੜਾਂ ਜੁੜਾਂ ਪਹਿਲਾਂ ਵਾਲੀ ਜਿਹੜੀ ਆਪਾਂ ਸਬਜ਼ੀ ਲਾਈ ਹੋਈ ਉਹਦੀਆਂ ਹੈਗੀਆਂ, ਉਹਨੂੰ ਬਾਹਰ ਕੱਢ ਦੇਣਾ। ਇਸ ਤਰ੍ਹਾਂ ਦੀ ਜਿਹੜੀ ਪਲਾਸਟਿਕ ਵਗੈਰਾ ਹੁੰਦੀ ਆ, ਸਾਰੀਆਂ ਵੱਟਾਂ ਨੂੰ ਕਰਕੇ ਚੰਗੀ ਤਰ੍ਹਾਂ ਰੈਡੀ, ਉਸ ਤੋਂ ਬਾਅਦ ਹੀ ਸਬਜ਼ੀ ਲਾਉਣੀ ਆ। ਜੇਕਰ ਜਿਹੜਾ ਆਪਣਾ ਵਾਹਣ ਆ ਉਹ ਚੰਗੀ ਤਰ੍ਹਾਂ ਤਿਆਰ ਹੋਇਆ ਹੋਊਗਾ, ਫਿਰ ਜਿਹੜੀ ਸਬਜ਼ੀ ਉੱਗਣ ਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਆਊਗੀ। ਤੇ ਜਿਹੜਾ ਆਹ ਵਿਚਾਲੇ ਵਾਲਾ ਗੈਪ ਆ, ਇਹ ਕਮ ਸੇ ਕਮ ਵੀ ਨਾ, ਆਹ ਦੇਖੋ, ਇੱਕ ਗਿੱਠ ਦਾ ਹੋਣਾ ਚਾਹੀਦਾ। ਕਿਉਂਕਿ ਇਹਦਾ ਕੀ ਹੁੰਦਾ ਗਾ, ਹੁਣ ਆਪਾਂ ਇਹਦੇ ਵਿੱਚ ਪਾਣੀ ਲਾਵਾਂਗੇ ਜਦੋਂ, ਅੱਧੀ ਵੱਟ ਇੱਥੋਂ ਤਾਈਂ ਸਲਾਬ ਫੜ ਜੂਗੀ, ਅੱਧੀ ਇੱਧਰੋਂ। ਇਹਨੂੰ ਜਿਹੜੀਆਂ ਗਾਜਰਾਂ ਗਾ, ਇਹਨੂੰ ਕੱਲੀ ਸਲਾਬ ਜਾਣੀ ਚਾਹੀਦੀ ਆ। ਜਿਹੜੀਆਂ ਆਪਣੀਆਂ ਗਾਜਰਾਂ, ਉਹਨਾਂ ਨੂੰ ਸਲਾਬ ਜਾਂਦੀ ਰਹੂਗੀ ਤਾਂ ਜਿਹੜਾ ਉਹਨਾਂ ਦੀ ਗਰੋਥ ਆ ਉਹ ਵਧੀਆ ਹੋਊਗੀ। ਹੁਣ ਆਪਾਂ ਜਿਹੜੀਆਂ ਗਾਜਰਾਂ ਉਹ ਕਿਵੇਂ ਲਾਉਣੀਆਂ, ਉਹ ਆਪਾਂ ਤੁਹਾਨੂੰ ਦੱਸਣ ਲੱਗੇ ਆ। ਜਦੋਂ ਆਪਣੀਆਂ ਵੱਟਾਂ ਚੰਗੀ ਤਰ੍ਹਾਂ ਹੋ ਗਈਆਂ ਤਿਆਰ ਆ, ਤੇ ਇਸ ਤਰ੍ਹਾਂ ਜਿਹੜਾ ਬੀਜ ਆ ਲੈ ਲੈਣਾ, ਥੋੜ੍ਹਾ ਥੋੜ੍ਹਾ ਸਾਰੀਆਂ ਵੱਟਾਂ ਦੇ ਉੱਪਰ ਪਾ ਦੇਣਾ ਇਸ ਤਰ੍ਹਾਂ। ਜ਼ਿਆਦਾ ਥੱਲੇ ਨਹੀਂ ਪਾਉਣਾ, ਉੱਪਰ ਉੱਪਰ ਰੱਖਣਾ ਗਾ। ਲਓ ਜੀ, ਜਦੋਂ ਸਾਰੀਆਂ ਵੱਟਾਂ ਦੇ ਉੱਪਰ ਆਪਾਂ ਬੀਜ ਪਾ ਦਿਆਂਗੇ, ਉਸ ਤੋਂ ਬਾਅਦ ਇਹਦੇ ਉੱਪਰ ਨਾ ਚੰਗੀ ਤਰ੍ਹਾਂ ਹੱਥ ਮਾਰ ਦੇਣਾ। ਪਹਿਲਾਂ ਆਪਾਂ ਕੀ ਕਰਦੇ ਸੀ, ਵੱਡੇ ਵੱਡੇ ਕਿਆਰਿਆਂ ਦੇ ਵਿੱਚ ਲਾਉਂਦੇ ਹੁੰਦੇ ਸੀਗੇ, ਕਿਆਰਿਆਂ ਨੂੰ ਕਰਕੇ ਪਲੇਨ ਤੇ ਉਹਦੇ ਵਿੱਚ ਕੋਈ ਲੈ ਕੇ ਦਰਖਤ ਦਾ ਵੱਡਾ ਸਾਰਾ ਟਾਹਣਾ ਉਹਦੇ ਵਿੱਚ ਘੁਮਾਉਂਦੇ ਹੁੰਦੇ ਸੀ। ਉਹਦੇ ਜਿਹੜਾ ਗਾਜਰਾਂ ਦੀ ਗਰੋਥ ਓਨੀ ਨਹੀਂ ਸੀ ਹੁੰਦੀ ਪਲੇਨ ਵਾਹਣ ਦੇ ਵਿੱਚ, ਕਿਉਂਕਿ ਜਦੋਂ ਪਾਣੀ ਲੱਗ ਜਾਂਦਾ ਸੀ ਨਾ ਤੇ ਮਿੱਟੀ ਜਿਹੜੀ ਕਰੜੀ ਹੋ ਜਾਂਦੀ ਸੀ। ਗਾਜਰਾਂ ਦੀ ਚੰਗੀ ਪੈਦਾਵਾਰ ਲੈਣ ਵਾਸਤੇ ਨਾ ਤੇ ਜਿਹੜਾ ਵਾਹਣ ਆਪਣੀ ਮਿੱਟੀ ਆ ਉਹ ਪੋਲੀ ਹੋਣੀ ਚਾਹੀਦੀ ਆ। ਉਸ ਤੋਂ ਬਾਅਦ ਬਾਈ ਕੀ ਕਰਨਾ, ਜਦੋਂ ਬੀਜ ਖਿਲਾਰਤਾ, ਪੋਲਾ ਪੋਲਾ ਹੱਥ ਮਾਰ ਦੇਣਾ ਸਾਰੀ ਵੱਟ ਦੇ ਉੱਪਰ, ਇਸ ਤਰ੍ਹਾਂ ਜਿਹੜਾ ਪੋਲਾ ਪੋਲਾ ਸਾਰੀ ਵੱਟ ਦੇ ਉੱਪਰ ਹੱਥ ਮਾਰ ਦੇਣਾ, ਤਾਂ ਕਿ ਜਿਹੜਾ ਬੀਜ ਆ ਗਾਜਰਾਂ ਦਾ ਉਹ ਮਿੱਟੀ ਦੇ ਵਿੱਚ ਮਿਲ ਜੇ। ਇਸ ਤਰ੍ਹਾਂ ਜ਼ਿਆਦਾ ਬੀਜ ਥੱਲੇ ਨੂੰ ਨਹੀਂ ਜਾਣ ਦੇਣਾ, ਇਸ ਤਰ੍ਹਾਂ ਉੱਪਰ ਮਾਰ ਦੇਣਾ ਸਾਰਾ। ਲਓ ਜੀ, ਸਾਰੀਆਂ ਵੱਟਾਂ ਕਿਸੇ ਪ੍ਰਕਾਰ ਦੀ ਬਸ ਊਣਤਾ ਹੀ ਨਹੀਂ ਰਹਿਣੀ ਚਾਹੀਦੀ, ਤਾਂ ਕਿ ਆਪਾਂ ਨੂੰ ਬਾਅਦ ਦੇ ਵਿੱਚ ਪਛਤਾਵਾ ਨਾ ਰਵੇ ਵੀ ਯਾਰ ਮੈਂ ਤਾਂ ਐਂ ਕਰਕੇ ਲਾਉਣੀਆਂ ਸੀਗੀਆਂ। ਚੰਗੀ ਤਰ੍ਹਾਂ ਕਰਕੇ ਵੱਟਾਂ ਨੂੰ ਸਾਫ਼ ਮਾਰ ਕੇ ਹੱਥ ਤੇ, ਜਿਵੇਂ ਹੁਣ ਇਹ ਮਿੱਟੀ ਗਿੱਲੀ ਆ, ਇਹ ਗਾਜਰਾਂ ਨਾ ਐਟੋਮੈਟਿਕ ਆਪਦੇ ਹਿਸਾਬ ਨਾਲ ਉੱਗਰੇ ਆਉਣਗੀਆਂ। ਤੇ ਜਦੋਂ ਇਹ ਮਾੜੀਆਂ ਮਾੜੀਆਂ ਹੋ ਗਈਆਂ, ਫਿਰ ਆਪਾਂ ਇਹਨੂੰ ਪਾਣੀ ਲਾਵਾਂਗੇ, ਠੀਕ ਆ। ਜਦੋਂ ਇਹ ਮਾੜੀਆਂ ਮਾੜੀਆਂ ਐਨੀਆਂ ਐਨੀਆਂ ਹੋ ਗਈਆਂ, ਜਿਵੇਂ ਆਹ ਤੁਸੀਂ ਸਾਹਮਣੇ ਹੱਥ ਤੇ ਐਨੀਆਂ ਐਨੀਆਂ ਹੋ ਗਈਆਂ, ਜਦੋਂ ਸਾਰੀਆਂ ਗਾਜਰਾਂ ਮਾੜੀਆਂ ਮਾੜੀਆਂ ਚੰਗੀ ਤਰ੍ਹਾਂ ਨਿਕਲੀਆਂ, ਫਿਰ ਆਪਾਂ ਇਹਨਾਂ ਨੂੰ ਪਹਿਲਾ ਪਾਣੀ ਲਾਵਾਂਗੇ। ਗਾਜਰਾਂ ਨੂੰ ਜ਼ਿਆਦਾ ਪਾਣੀ ਨਹੀਂ ਲਾਉਣਾ, ਗਾਜਰਾਂ ਨੂੰ ਲਾਉਣਾ ਹਿਸਾਬ ਸਿਰ ਦਾ ਪਾਣੀ, ਜਦੋਂ ਉਹ ਮੰਗਣ, ਜਦੋਂ ਉਹ ਕੁਮਲਾ ਜੇ ਜਾਣ। ਜਿਸ ਤਰ੍ਹਾਂ ਜੇ ਵੱਟਾਂ ਬਣਾ ਕੇ ਲਾਵਾਂਗੇ, ਜਿਹੜੇ ਆਪਾਂ ਸਫਲ ਕਿਸਾਨ ਆ, ਜਿਹੜੇ ਸਬਜ਼ੀ ਵੇਚਦੇ ਵੀ ਆ, ਆਪਾਂ ਉਹਨਾਂ ਨੂੰ ਦੇਖਦੇ ਆ ਵੀ ਉਹ ਨਾ ਜਿਹੜੇ ਸਬਜ਼ੀਆਂ ਨੂੰ ਜ਼ਿਆਦਾਤਰ ਵੱਟਾਂ ਦੇ ਉੱਪਰ ਲਾਉਂਦੇ ਆ। ਅੱਜ ਕੱਲ੍ਹ ਤਾਂ ਜਿਹੜੀ ਪਾਲਕ ਆ, ਉਹਨਾਂ ਨੇ ਉਹ ਵੀ ਵੱਟਾਂ ਦੇ ਉੱਪਰ ਲਾਉਣੀ ਸ਼ੁਰੂ ਕਰਤੀ ਆ। ਆਪਾਂ ਤਾਂ ਹਜੇ ਫਿਰ ਵੀ ਪਲੇਨ ਦੇ ਵਿੱਚ ਹੀ ਲਾਈ ਜਾਂਦੇ ਆ। ਤੇ ਬਾਈ ਉਮੀਦ ਕਰਦੇ ਆ ਜਿਹੜੀ ਅੱਜ ਦੀ ਵੀਡੀਓ ਆ ਉਹ ਤੁਹਾਨੂੰ ਪਸੰਦ ਆਈ ਹੋਏਗੀ। ਜੇਕਰ ਪਸੰਦ ਆਈ ਤਾਂ ਭਰਾ ਦੇ ਚੈਨਲ ਨੂੰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰਿਓ। ਧੰਨਵਾਦ।